ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਵਿੰਦਰ ਬਾਲਿਆਂ ਵਾਲੀ। ਅੱਜ ਮੈਂ ਤੁਹਾਨੂੰ ਇੱਕ ਕੁਦਰਤ ਦਾ ਨਜ਼ਾਰਾ ਦਿਖਾਉਣ ਲੱਗਿਆ। ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਸ਼ਬਦ ਹੈ ਗੁਰੂ ਸਾਹਿਬ ਦਾ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਪਰ ਜਿੱਥੇ ਕਿ ਅਸੀਂ, ਗੁਰਬਾਣੀ ਨੇ ਵੀ ਕਿਹਾ, ਅਸੀਂ 84 ਲੱਖ ਜੂਨਾਂ ਦੇ ਸਰਦਾਰ ਹਾਂ, ਪਰ ਅਸੀਂ ਇਹਨਾਂ ਪੰਛੀਆਂ ਦੀਆਂ ਨਸਲਾਂ ਖਤਮ ਕਰਨ ਦੇ ਕੰਢੇ ਤੇ ਤੁਲੇ ਹੋਏ ਹਾਂ। ਪਸ਼ੂ, ਪੌਦੇ, ਦਰਖਤ ਸਭ ਕੁਝ ਖਤਮ ਕਰੀ ਜਾ ਰਹੇ ਹਾਂ। ਇਹਨਾਂ ਪੌਦਿਆਂ ਨੂੰ, ਇਹਨਾਂ ਦਰਖਤਾਂ ਨੂੰ ਦੇਖ ਕੇ ਮੈਨੂੰ ਕੁਝ ਲਾਈਨਾਂ ਯਾਦ ਆ ਗਈਆਂ। ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿੱਦਾਂ ਦੀਆਂ ਲੱਗੀਆਂ ਕਮੈਂਟ ਜ਼ਰੂਰ ਕਰਿਓ। ਆਪਣਾ ਪੇਜ ਹੈ Sacche Lok, ਫੋਲੋ ਜ਼ਰੂਰ ਕਰਿਓ। ਪੱਟਾਂਗੇ ਜੇ ਰੁੱਖ, ਪੱਟਾਂਗੇ ਜੇ ਰੁੱਖ, ਪੰਛੀ ਆਂਡੇ ਕਿੱਥੇ ਧਰੂਗਾ? ਪੱਟਾਂਗੇ ਜੇ ਰੁੱਖ, ਪੰਛੀ ਆਂਡੇ ਕਿੱਥੇ ਧਰੂਗਾ? ਰੁੱਖਾਂ ਨਾਲ ਸੁੱਖ, ਸਿਆਣੇ ਆਖ ਗਏ, ਆਜੋ ਪੰਛੀਆਂ ਦੇ ਆਲ੍ਹਣੇ ਬਚਾ ਲਈਏ। ਪਵਨ ਗੁਰੂ ਤੇ ਪਾਣੀ ਪਿਤਾ ਨੂੰ, ਪਵਨ ਗੁਰੂ ਤੇ ਪਾਣੀ ਪਿਤਾ ਨੂੰ, ਆਜੋ ਵੀਰੋ ਰਲ ਕੇ ਬਚਾ ਲਈਏ, ਆਜੋ ਵੀਰੋ ਰਲ ਕੇ ਬਚਾ ਲਈਏ, ਆਜੋ ਵੀਰੋ ਰਲ ਕੇ ਬਚਾ ਲਈਏ।